सॉरी, बीजेपी की तरफ से रिएक्शन आ चुका है कि वो अकेले चुनाव लड़ने जा रहे हैं। सबसे पहले आपका क्या?
ਦੇਖੋ ਬਈ, ਅ, ਬੜੀ ਕੋਸ਼ਿਸ਼ ਕੀਤੀ ਬੀਜੇਪੀ ਦੇ ਪ੍ਰਧਾਨ ਸੁਨੀਲ ਕੁਮਾਰ ਜਾਖੜ ਜੀ ਨੇ, ਬੜੀ ਕੋਸ਼ਿਸ਼ ਤੇ ਉਪਰਾਲੇ ਹੋਏ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਤਰਫੋਂ, ਬੜੇ ਉਪਰਾਲੇ ਹੋਏ ਕੈਪਟਨ ਅਮਰਿੰਦਰ ਸਿੰਘ ਸਾਹਿਬ ਦੇ ਤਰਫੋਂ, ਔਰ ਜਿਸ ਪ੍ਰਕਾਰ ਦਾ ਜਿਹੜਾ ਜੌ ਜਲਾਲ ਸੀਗਾ ਕਿਸਾਨਾਂ ਦਾ ਐਮਐਸਪੀ ਦੇ ਮੁੱਦੇ ਤੇ, ਜਿਸ ਪ੍ਰਕਾਰ ਲੋਕ ਜਿਹੜੇ ਹੈ, ਕਿਸਾਨ ਹੈ ਜਿਹੜਾ ਉਹ ਸੜਕਾਂ ਤੇ ਬੈਠਾ ਔਰ ਕਿਸਾਨਾਂ ਨੇ ਵਿਰੋਧ ਕਰਨਾ ਸ਼ੁਰੂ ਕਰਤਾ ਬੀਜੇਪੀ ਦਾ ਕਿ ਇਹਨਾਂ ਨੂੰ, ਬੀਜੇਪੀ ਅਕਾਲੀ ਦਲ ਦਾ, ਕਿ ਜਿਹੜਾ ਇਹਦਾ ਭਾਈਵਾਲ ਹੋਏਗਾ, ਜਿਹੜਾ ਇਹਨਾਂ ਨਾਲ ਮਿਲ ਕੇ ਖੇਡੇਗਾ, ਉਹਨਾਂ ਨੂੰ ਪੰਜਾਬ ਦੇ ਵਿੱਚ ਵੜਨ ਨਹੀਂ ਦਿਆਂਗੇ। ਉਹ ਤਮਾਮ ਚੀਜ਼ਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ, ਦੂਸਰੇ ਪਾਸੇ ਕਿਸੇ ਪ੍ਰਕਾਰ ਦੀ ਜਿਸ ਤਰ੍ਹਾਂ ਬੰਦੀ ਸਿੱਖਾਂ ਦੀ ਗੱਲ ਸੀ ਜਾਂ ਹੋਰ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਦੇ ਸਨ। ਤੀਸਰਾ ਜਿਹੜੀ ਮੇਰੇ ਕੋਲੇ ਜਾਣਕਾਰੀ ਆ, ਉਹ ਇਹ ਵੀ ਹੈ ਕਿ ਜਾਖੜ ਸਾਹਿਬ ਛੇ ਸੀਟਾਂ ਦੀ ਗੱਲ ਕਰ ਰਹੇ ਸਨ, ਛੇ ਸੱਤ ਦਾ ਸਮਝੌਤੇ ਦੀ, ਤੇ ਫਿਰੋਜ਼ਪੁਰ ਦੀ ਜਿਹੜੀ ਸੀਟ ਹੈ ਉਹ ਮੰਗ ਰਹੇ ਸਨ ਕਿ ਉਹ ਭਾਜਪਾ ਨੂੰ ਦਿੱਤੀ ਜਾਵੇ, ਸਾਨੂੰ ਦਿੱਤੀ ਜਾਵੇ, ਸਾਡੇ ਖੇਮੇ ਚ ਆਵੇ। ਇਹ ਤਮਾਮ ਸਾਰੀਆਂ ਗੱਲਾਂ ਤੇ ਆਪਸ ਵਿੱਚ ਔਰ ਕਿਸਾਨਾਂ ਦੇ ਰੋਹ ਨੂੰ ਵੇਖਦਿਆਂ ਹੋਇਆਂ ਇਹਨਾਂ ਨੇ ਫੈਸਲਾ ਵਾਪਸ ਲਿਆ ਹੈ, ਕਿਉਂਕਿ ਉਹਨਾਂ ਨੂੰ ਇਹ ਨਜ਼ਰ ਆ ਗਿਆ ਸੀ ਕਿ ਸਾਨੂੰ ਅ, ਪਿੰਡਾਂ ਦੇ ਵਿੱਚ ਵੜਨ ਨਹੀਂ ਦਿੱਤਾ ਜਾਏਗਾ ਔਰ ਸਾਡੇ ਨਾਲ ਕਿਸੇ ਨੇ ਤੁਰਨਾ ਨਹੀਂ ਹੈ। ਸੋ ਇਸ ਕਰਕੇ ਸਮਝੌਤਾ ਕੈਂਸਲ ਹੋਇਆ। ਅੰਦਰ ਖਾਤੇ ਤਾਂ ਬਿਲਕੁਲ ਇਕੱਠੇ ਹੈ। ਜਾਖੜ ਸਾਹਿਬ ਹੁਣੇ ਤਾਂ ਬਰਸੀ ਤੇ ਗਏ ਸੀ ਅ, ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਜੀ ਦੇ, ਔਰ ਕਿਸ ਪ੍ਰਕਾਰ ਦੇ ਉਹ ਸੋਹਲੇ ਗਾ ਰਹੇ ਸੀ, ਕਿਉਂਕਿ ਜਾਖੜ ਸਾਹਿਬ ਨੂੰ ਵੀ ਪਤਾ ਹੈ ਕਿ ਮੇਰੀ ਪ੍ਰਧਾਨਗੀ ਦੇ ਵਿੱਚ ਅਗਰ ਜ਼ੀਰੋ ਸੀਟ ਆਏਗੀ ਤਾਂ ਮੇਰੀ ਪ੍ਰਧਾਨਗੀ ਵੀ ਨਹੀਂ ਰਹੇਗੀ, ਤਾਂ ਮੇਰਾ ਜਿਹੜਾ ਕੱਦ ਬੁੱਤ ਹੈ ਉਹ ਵੀ ਉਤਰ ਜਾਏਗਾ। ਜੇ ਅਲਾਈਅੰਸ ਕਰਦੇ ਹੈ ਤਾਂ ਫਿਰ ਪਿੰਡ ਦੇ ਲੋਕਾਂ ਨੇ, ਆਮ ਜਨਤਾ ਨੇ ਉਹਨਾਂ ਨੂੰ ਵੜਨ ਨਹੀਂ ਦੇਣਾ ਸੀਗਾ। ਹੁਣੇ ਹੁਣੇ ਜਿਹੜੀ ਕੋਰ ਕਮੇਟੀ ਦੀ ਮੀਟਿੰਗ ਸੀਗੀ, ਉਹਦੇ ਵਿੱਚ ਵੀ ਇਹਨਾਂ ਨੇ ਐਮਐਸਪੀ ਦੀ ਗੱਲ ਹੀ ਨਹੀਂ ਕੋਈ ਕੀਤੀ। ਤਰੀਕੇ ਨਾਲ ਉਹ ਇਹ ਗੱਲ ਸੀ ਵੀ ਕਿਵੇਂ ਨਾ ਕਿਵੇਂ ਸਾਡਾ ਸਮਝੌਤਾ ਇਹ ਕਿਵੇਂ ਨਾ ਕਿਵੇਂ ਸਿਰੇ ਚੜ੍ਹਦੇ, ਐਮਐਸਪੀ ਤੇ ਨਹੀਂ ਜ਼ਿਆਦਾ ਕਿਸੇ ਪ੍ਰਕਾਰ ਦੀ ਕੋਈ ਟਿੱਪਾ ਟਿੱਪਣੀ ਬੋਲੇ। ਔਰ ਤੁਸੀਂ ਦੇਖਿਆ ਹੋਣਾ ਕਿ ਪਿਛਲੇ ਦਿਨਾਂ 'ਚ ਕਦੇ ਇੱਕ ਵੀ ਵਾਰੀ ਆ ਜਦੋਂ ਦਾ ਕਿਸਾਨੀ ਅੰਦੋਲਨ ਚੱਲਿਆ, ਮਗਰਲੇ ਚਾਰ ਮਹੀਨਿਆਂ ਤੋਂ ਇੱਕ ਵੀ ਸ਼ਬਦ ਦੇਸ਼ ਦੇ ਪ੍ਰਧਾਨ ਮੰਤਰੀ ਦੇ ਖਿਲਾਫ ਤੇ ਬੀਜੇਪੀ ਦੇ ਖਿਲਾਫ ਔਰ ਜਾਖੜ ਸਾਹਿਬ ਅਕਾਲੀ ਦਲ ਦੇ ਖਿਲਾਫ ਨਹੀਂ ਬੋਲੇ। ਸੋ ਇਹ ਸਾਰਾ ਲੋਕ ਜਾਣ ਗਏ ਸੀ, ਇਸ ਕਰਕੇ ਅੰਦਰ ਖਾਤੇ ਦਾ ਸਮਝੌਤਾ ਹੈਗਾ ਹੀ ਹੈਗਾ। ਇਹ ਵੀ ਗੱਲ ਕਲੀਅਰ ਕਰੇ ਅਕਾਲੀ ਦਲ ਕਿ ਕੱਲ ਨੂੰ ਆਫਟਰ ਇਲੈਕਸ਼ਨ ਕਿਹਨੂੰ ਉਹ ਵੋਟ ਪਾਏਗਾ, ਕਿੱਥੇ ਖੜਾ ਹੋਏਗਾ। ਜੇ ਕੋਈ ਖੁਦਾ ਨਾ ਖਾਸਤਾ ਇੱਕ ਅੱਧੀ ਸੀਟ ਜਿੱਤ ਜਾਂਦੇ ਹੋ, ਇਹ ਵੀ ਐਲਾਨ ਕਰੇ ਅਕਾਲੀ ਦਲ। ਸੋ ਕਹਿਣ ਦਾ ਭਾਵ ਅੰਦਰ ਅਲਾਈਅੰਸ ਹੈ ਤੇ ਉਹਨਾਂ ਨੇ ਇਹ ਲੜਨ ਦਾ ਫੈਸਲਾ ਅੱਡ ਅੱਡ ਕਰ ਲਿਆ ਕਿ ਅੱਡ ਅੱਡ ਲੜਦੇ, ਨਹੀਂ ਤਾਂ ਬਿਲਕੁਲ ਵੀ ਸਾਨੂੰ ਲੋਕਾਂ ਨੇ ਪਸੰਦ ਨਹੀਂ ਕਰਨਾ।